ਰਿਸ਼ਤੇ ਦੀ ਐਡ ਦੇਣ ਲਈ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਕਪੂਰਥਲਾ ਤੋਂ ਘਰੇਲੂ ਕੰਮਕਾਰ ਕਰਦੀ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਕੰਬੋਜ ਸਿੱਖ, ਏਰੀਆ ਕਪੂਰਥਲਾ। ਕੁੜੀ ਦੀ ਪੜ੍ਹਾਈ BCom ਕੀਤੀ ਹੋਈ ਆ, ਡੇਟ ਆਫ ਬਰਥ 1995, ਕੱਦ 5 ਫੁੱਟ। ਲੜਕੀ ਦੇ ਦੋ ਭਰਾ ਅਮਰੀਕਾ ਰਹਿੰਦੇ ਨੇ, ਪਿਤਾ ਦੁਬਈ ਵਿੱਚ ਜੌਬ ਕਰਦੇ। ਕੁੜੀ ਸਟਿਚਿੰਗ ਦਾ ਕੰਮ ਕਰਦੀ ਹੈ। ਲੜਕੀ ਨੂੰ ਮਾਈਨਰ ਪ੍ਰੋਬਲਮ ਹੈ। ਵਧੀਆ ਸੋਹਣੀ ਸੁਨੱਖੀ, ਸਮਝਦਾਰ ਤੇ ਵੈਲ ਸੈਟਲਡ ਫੈਮਿਲੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ, ਮੁੰਡਾ ਕੰਬੋਜ ਸਿੱਖ ਜਾਂ ਜੱਟ ਸਿੱਖ ਪਰਿਵਾਰ ਵਿੱਚੋਂ, ਕੈਨੇਡਾ ਅਮਰੀਕਾ ਵਿੱਚ PR ਹੋਵੇ। ਮੁੰਡਾ ਬੇਕਸੂਰ, ਤਲਾਕਸ਼ੁਦਾ ਜਾਂ ਕੋਈ ਮਾਈਨਰ ਪ੍ਰੋਬਲਮ ਹੋਵੇ, ਉਹ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ। ਜੇ ਮੁੰਡਾ ਪੰਜਾਬ ਤੋਂ ਹੈ ਤਾਂ ਮੁੰਡੇ ਕੋਲੇ 10 ਤੋਂ 12 ਕਿੱਲੇ ਜ਼ਮੀਨ ਦੇ ਹੋਣ, ਦੁਆਬਾ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।